ਨਾ ਮੈਂ ਕਿਸੇ ਤੇ ਐਨਐਸਏ ਲਾਉਣ ਦੇ ਹੱਕ 'ਚ ਹੈ, ਨਾ ਮੈਂ ਕਿਸੇ ਦੇ ਉਤਾਰਨ ਦੇ ਹੱਕ 'ਚ ਹੈ, ਪਰ ਮੈਂ ਦੇਸ਼ ਦੇ ਕਨਸਟੀਟਿਊਸ਼ਨ ਤੇ ਲੋਕਤੰਤਰ ਦੀ ਕਦਰ ਕਰਦਾ। ਸਾਨੂੰ ਕਿਸੇ ਨੂੰ ਕਿਸੇ ਨੂੰ ਹਰ ਵਿਅਕਤੀ ਨੂੰ ਮੌਕਾ ਦੇਣਾ ਚਾਹੀਦਾ। ਹਰ ਵਿਅਕਤੀ ਆਪਣੇ ਆਪ 'ਚ ਸੁਧਾਰ ਲੈ ਕੇ ਆ ਸਕਦਾ ਹੈ। ਕਿਸੇ ਨੂੰ ਨਫ਼ਰਤ ਦੇ ਨਾਲ ਸਾਨੂੰ ਹਮੇਸ਼ਾ ਕਿਸੇ ਨੂੰ ਨਫ਼ਰਤ ਦੇ ਨਾਲ ਨਹੀਂ ਵੇਖਣਾ ਚਾਹੀਦਾ।
Amritpal Singh ਨੂੰ ਲੈ ਕੇ ਪੁੱਛੇ ਗਏ ਸਵਾਲ ਤੇ ਪੰਜਾਬ ਕਾਂਗਰਸ ਪ੍ਰਧਾਨ Amrinder Singh Raja Warring ਦਾ ਇਹ ਬਿਆਨ ਹੈ। ਪੰਜਾਬ ਸਰਕਾਰ ਨੇ Amritpal Singh ਅਤੇ ਉਸ ਦੇ ਨੌਂ ਸਾਥੀਆਂ ਦੀ ਐਨਐਸਏ ਤਹਿਤ ਨਜ਼ਰਬੰਦੀ ਇੱਕ ਸਾਲ ਲਈ ਵਧਾ ਦਿੱਤੀ ਹੈ। ਅਸਾਮ ਦੀ ਡਿਬਰੂਗੜ੍ਹ ਕੇਂਦਰੀ ਜੇਲ੍ਹ 'ਚ Amritpal Singh ਆਪਣੇ ਸਾਥੀਆਂ ਸਮੇਤ ਪਿਛਲੇ ਸਾਲ ਮਾਰਚ ਤੋਂ ਬੰਦ ਹੈ। ਇਸ ਵਿਚਾਲੇ ਅੰਮ੍ਰਿਤਪਾਲ ਨੇ Khadur Sahib ਤੋਂ ਲੋਕ ਸਭਾ ਚੋਣ ਵੀ ਜਿੱਤੀ ਹੈ ਅਤੇ ਉਹ ਐਮਪੀ ਚੁਣੇ ਗਏ ਨੇ। ਨਤੀਜਾ ਪਰਿਵਾਰ ਅੰਮ੍ਰਿਤਪਾਲ ਦੀ ਰਿਹਾਈ ਦੀਆਂ ਕੋਸ਼ਿਸ਼ਾਂ ਕਰ ਰਿਹਾ ਹੈ।
ਮੈਂ ਪਹਿਲੇ ਦਿਨ ਤੋਂ ਅੱਜ ਤੱਕ ਇੱਕ ਹੀ ਗੱਲ ਕਹਿਣਾ ਕਿ ਦੇਸ਼ ਦੇ ਕਨਸਟੀਟਿਊਸ਼ਨ ਦੇ ਮੁਤਾਬਕ, ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਕਿਸੇ ਵਿਅਕਤੀ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਨਹੀਂ ਕਾਰਵਾਈ ਹੋਣੀ ਚਾਹੀਦੀ। ਕਿਸੇ ਨੂੰ ਅਲੱਗ ਨਹੀਂ ਦੇਖਣਾ ਚਾਹੀਦਾ, ਬੀਟ ਅੰਮ੍ਰਿਤਪਾਲ ਜੀ, ਬੀਟ ਕੋਈ ਹੋਰ, ਕਿਸੇ ਵਿਅਕਤੀ ਨੂੰ ਨਫ਼ਰਤ ਦੀ ਭਾਵਨਾ ਦੇ ਨਾਲ ਉਹਦੇ ਤੇ ਕਾਰਵਾਈ ਨਹੀਂ ਕਰਨੀ ਚਾਹੀਦੀ। ਜੋ ਵੀ ਅਗਰ ਸੰਵਿਧਾਨ ਦੇ ਮੁਤਾਬਕ, ਦੇਸ਼ ਦੇ ਕਨਸਟੀਟਿਊਸ਼ਨ ਦੇ ਮੁਤਾਬਕ ਕੋਈ ਐਸੀ ਘਟਨਾਕ੍ਰਮ ਹੋਇਆ ਤਾਂ ਉਹਦੇ ਮੁਤਾਬਕ, ਉਹਦੇ ਕਾਨੂੰਨ ਦੇ ਤਹਿਤ ਹੀ ਜੋ ਵੀ ਕਾਰਵਾਈ ਹੋਣੀ ਚਾਹੀਦੀ ਹੈ ਉਹ ਹੋਵੇ। ਨਾ ਮੈਂ ਕਿਸੇ ਤੇ ਐਨਐਸਏ ਲਾਉਣ ਦੇ ਹੱਕ 'ਚ ਹੈ, ਨਾ ਮੈਂ ਕਿਸੇ ਦੇ ਉਤਾਰਨ ਦੇ ਹੱਕ 'ਚ ਹੈ, ਪਰ ਮੈਂ ਦੇਸ਼ ਦੇ ਕਨਸਟੀਟਿਊਸ਼ਨ ਤੇ ਲੋਕਤੰਤਰ ਦੀ ਕਦਰ ਕਰਦਾ, ਉਹਦੇ ਮੁਤਾਬਕ ਹੀ ਕੰਮ ਹੋਣਾ ਚਾਹੀਦਾ, ਨਾ ਕਿ ਉਸ ਤੋਂ ਮੁਤਾਬਕ ਮਤਲਬ ਕਿ ਉਹਦੇ ਤੋਂ ਪਾਸੇ ਜਾਣਾ ਚਾਹੀਦਾ। ਕਿਉਂਕਿ ਸਾਨੂੰ, ਮੈਂ ਫੇਰ ਕਹਿ ਰਿਹਾ, ਸਾਨੂੰ ਕਿਸੇ ਨੂੰ ਕਿਸੇ ਨੂੰ ਹਰ ਵਿਅਕਤੀ ਨੂੰ ਮੌਕਾ ਦੇਣਾ ਚਾਹੀਦਾ। ਹਰ ਵਿਅਕਤੀ ਆਪਣੇ ਆਪ 'ਚ ਸੁਧਾਰ ਲੈ ਕੇ ਆ ਸਕਦਾ ਹੈ। ਕਿਸੇ ਨੂੰ ਨਫ਼ਰਤ ਦੇ ਨਾਲ ਸਾਨੂੰ ਹਮੇਸ਼ਾ ਕਿਸੇ ਨੂੰ ਨਫ਼ਰਤ ਦੇ ਨਾਲ ਨਹੀਂ ਵੇਖਣਾ ਚਾਹੀਦਾ।